ਜਿਹੜੇ ਮੇਰੇ ਭਰਾ ਇਹਨਾਂ ਨੂੰ ਮਾਵਾਂ ਮੰਨਦੇ ਨੇ, ਮੰਨਣ, ਮੇਰੇ ਵੀ ਭਰਾ ਨੇ ਉਹ, ਠੀਕ ਹੈ ਨਾ? ਪਰ ਤੁਸੀਂ ਮਾਵਾਂ ਨੂੰ ਆਪਦੀਆਂ ਦੀ ਦੁਰਗਤੀ ਆਏ ਨਾ ਕਰੋ ਵੀ ਸੜਕਾਂ ਦੇ ਉੱਤੇ ਰੁਲਦੀਆਂ ਫਿਰਦੀਆਂ ਨੇ, ਗੰਦ ਖਾਂਦੀਆਂ ਫਿਰਦੀਆਂ ਨੇ ਤੇ ਫਿਰ ਲੋਕਾਂ ਦੇ ਵਿੱਚ ਵੱਜਦੀਆਂ ਨੇ, ਕਦੇ ਨਾ ਕਦੇ ਤੁਹਾਡੇ 'ਚ ਵੀ ਵੱਜ ਸਕਦੀ ਹੈ, ਤੁਹਾਡੇ ਪਰਿਵਾਰ ਨਾਲ ਵੀ ਇਹ ਹਾਦਸਾ ਹੋ ਸਕਦਾ।
ਗੱਲਾਂ ਇੰਨੀਆਂ ਵੱਡੀਆਂ ਕਰ ਗਿਆ, ਪਰ ਮੈਨੂੰ ਲੱਗਦਾ ਵੀ ਸ਼ਾਇਦ ਕਦੀ ਇਹ ਬੰਦਾ ਮੀਡੀਆ ਦੇ ਸਾਹਮਣੇ ਨਹੀਂ ਆਇਆ। ਕੁਝ ਜ਼ਿਆਦਾ ਮਾਈਕ ਵੇਖ ਕੇ ਇਹ ਚੌਧਰੀ ਬੰਦੀ ਨੇ ਕੋਸ਼ਿਸ਼ ਕੀਤੀ। ਜਿਹੜੇ ਘੜੰਮ ਚੌਧਰੀ ਹੁੰਦੇ ਆ ਨਾ, ਇਹ ਅੱਗ ਲਾ ਕੇ ਆਪ ਭੱਜ ਜਾਂਦੇ ਆ। ਜਾਂ ਮੈਂ ਹਿੰਦੂ ਹੁੰਦੇ ਨਾਤੇ ਇੱਕ ਗੱਲ ਕਹਿਣਾ, ਜੇ ਤੇਰੀਆਂ ਲੱਤਾਂ ਭਾਰ ਝੱਲਦੀਆਂ ਤੇ ਆ ਆਪਾਂ ਦੋਵੇਂ ਬਹਿੰਦੇ ਸੀਐਮ ਦੇ ਕੋਠੀ ਦੇ ਬਾਹਰ। ਜੇ ਤੇਰੀਆਂ ਲੱਤਾਂ ਭਾਰ ਝੱਲਦੀਆਂ, ਉੱਥੇ ਮੰਗ ਕਰਦੇ ਆ ਕਾਉ ਸੈਸ ਜਿਹੜਾ ਸਾਡੇ ਕੋਲੋਂ ਲੈਂਦੇ ਹੋ ਕਿੱਥੇ ਆ? ਅਸੀਂ ਸੰਗਠਨ ਚਲਾਉਂਦੇ ਆ, ਕਦੀ ਦਸ ਰੁਪਏ ਦੀ ਮਦਦ ਸਰਕਾਰ ਨੇ ਸਾਡੀ ਨਹੀਂ ਕੀਤੀ, ਪਰ ਅਸੀਂ ਫਾਈਨੈਂਸ਼ੀਅਲੀ ਆਪ ਆਪਣਾ ਕਰ ਰਹੇ ਆ ਗਊ ਮਾਤਾ ਨੂੰ ਸਾਂਭ ਰਹੇ, ਕਿਉਂਕਿ ਸਾਡੀ ਮਾਂ ਆ, ਸਾਡਾ ਧਰਮ ਆ। ਪਰ ਤੇਰੀ ਵੱਲੋਂ ਮੈਂ ਗੱਲ ਕਹਿਣਾ ਚਾਹੁੰਦਾ, ਜੇ ਤੂੰ ਕਾਉ ਸੈਸ ਦੀ ਗੱਲ ਕਰਦਾ ਆ, ਤੇਰੀਆਂ ਲੱਤਾਂ ਭਾਰ ਝੱਲਦੀਆਂ, ਆਪਾਂ ਸੀਐਮ ਦੀ ਕੋਠੀ ਬਾਹਰ ਬਹਿੰਦੇ ਆ। ਇੱਕ ਸਭ ਤੋਂ ਵੱਡੀ ਗੱਲ, ਜੇ ਦੁੱਖ ਦੀ ਘੜੀ ਸੀ ਉੱਥੇ, ਜਿਹਨੂੰ ਦੁੱਖ ਹੁੰਦਾ ਉਹਦੇ ਗਲੇ ਚੋਂ ਆਵਾਜ਼ ਨਹੀਂ ਨਿਕਲਦੀ।
ਇਹਨਾਂ ਦੇ ਕਰੋੜਾਂ ਰੁਪਏ, ਕਰੋੜਾਂ ਅਰਬਾਂ ਡਾਲਰ ਕਮਾਓ ਤੁਸੀਂ, ਸਾਡਾ ਪੁੱਤ ਮਾਰਿਆ, ਸਾਡੇ ਪੁੱਤ ਨੂੰ ਕੀ ਦਿੰਦੇ ਹੋ ਤੁਸੀਂ?
ਅੱਜ ਭਰਾ ਦਾ ਸੰਸਕਾਰ ਸੀ, ਅਸੀਂ ਵੀ ਦੁਖੀ ਆ, ਪਰ ਤੂੰ ਜਿਹੜੀਆਂ ਗੱਲਾਂ ਗਊ ਮਾਤਾ ਲਈ ਕਹੀਆਂ, ਜੇ ਤੈਨੂੰ ਜਾਣਕਾਰੀ ਨਹੀਂ ਸੀ, ਤੇਰਾ ਮੂੰਹ ਨਹੀਂ ਖੁੱਲਣਾ ਚਾਹੀਦਾ ਸੀ। ਐਂਡ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਇਸ ਬੰਦੇ ਨੇ ਇੰਨੀ ਬਕਵਾਸ ਕਰਨ ਤੋਂ ਬਾਅਦ ਆਹ ਜਿਹੜਾ ਡਾਇਰੈਕਟਰ ਜਿਹੜਾ ਮੰਦਬੁੱਧੀ, ਫਿਰ ਆਪਣਾ ਨਾਮ ਵੀ ਦੱਸ ਕੇ ਗਿਆ। ਇਹ ਚਾਹੁੰਦਾ ਕੀ ਸੀ, ਇਹਦੀ ਜਾਂਚ ਹੋਣੀ ਚਾਹੀਦੀ। ਇਹ ਜਿਹੜਾ ਮੰਦਬੁੱਧੀ ਡਾਇਰੈਕਟਰ ਹੈ ਨਾ, ਜੋ ਇਹਨੇ ਕਿਹਾ ਵੀ ਜਿਨ੍ਹਾਂ ਦੀ ਮਾਂ ਹੈ ਉਹ ਸਾਂਭਣ, ਅਸੀਂ ਸਾਂਭ ਰਹੇ ਆ, ਤੂੰ ਜ਼ਿਮੀਂਦਾਰਾਂ ਦਾ ਕੀ ਕਰੇਗਾ? ਸਾਨੂੰ ਇਹ ਜਵਾਬ ਦੇ। ਜ਼ਿਮੀਂਦਾਰ ਸੜਕ ਤੇ ਗਊ ਛੱਡਣੀ ਬੰਦ ਕਰਨ ਤੇ ਬਾਕੀ ਗਊ ਆਉਂਦੀ ਕਿੱਥੋਂ ਇਹ ਵੀ ਸੋਚ। ਤੇ ਧਰਮ ਦੀਆਂ ਗੱਲਾਂ ਦੇ ਵਿੱਚ ਨਹੀਂ ਆਈਦਾ। ਗਊ ਮਾਤਾ ਜੇ ਅੱਜ ਸੜਕ ਤੇ ਆ, ਉਹਦੀ ਨਲਾਇਕੀ ਸਰਕਾਰ ਦੀ ਆ, ਅਸੀਂ ਜਿੰਨਾ ਕਰ ਸਕਦੇ ਕਰ ਰਹੇ ਆ। ਪਰ ਦੂਸਰੀ ਗੱਲ, ਜੇ ਤੂੰ ਗੱਲਾਂ ਏਡੀਆਂ ਏਡੀਆਂ ਵੱਡੀਆਂ ਕੀਤੀਆਂ ਤੇ ਤੂੰ ਵੀ ਦੱਸ ਕੀ ਕੀਤਾ ਅੱਜ ਤੱਕ?
ਹੋਰ ਵੀ ਬਹੁਤ ਲੋਕ ਮਰਦੇ ਨੇ। ਅੱਜ ਜੇ ਇੱਕ ਨਾਮਚੀਨ ਕਲਾਕਾਰ ਮਰਿਆ, ਰੋਜ਼ ਹਾਈਵੇ ਦੇ ਉੱਪਰ ਅਨੇਕ ਐਕਸੀਡੈਂਟ ਹੁੰਦੇ ਨੇ, ਕਈਆਂ ਦੇ ਅੱਗੇ ਕੁੱਤੇ ਆ ਜਾਂਦੇ ਆ, ਕਈਆਂ ਦੇ ਅੱਗੇ ਹੋਰ ਛੋਟੇ ਜੀਵ ਆ ਜਾਂਦੇ ਆ। ਸੋ ਇੱਕ ਇਸ ਤਰੀਕੇ ਦੀ ਰਾਜਨੀਤੀ ਕੀਤੀ ਗਈ।
ਸਾਨੂੰ ਦੁੱਖ ਆ, ਬਹੁਤ ਵੱਡਾ ਦੁੱਖ ਆ, ਪਰ ਇਸ ਬੰਦੇ ਨੇ ਫੋਰਟਿਸ ਹਸਪਤਾਲ ਦੇ ਥੱਲੇ ਖਲੋ ਕੇ ਇਹ ਕਰਨ ਕੀ ਆ? ਜੇ ਇਹਨੂੰ ਦੁੱਖ ਸੀ ਪਰਿਵਾਰ ਨਾਲ ਸਾਂਝਾ ਕਰਦਾ, ਮੀਡੀਆ ਸਾਹਮਣੇ ਇਹੋ ਜਿਹੀਆਂ ਗੱਲਾਂ ਕਰਨੀਆਂ। ਵੇਖੋ, ਅੱਜ Rajvir Jawanda ਮਸ਼ਹੂਰ ਸੀ, ਇਹ ਇਦਾਂ ਕਈ ਐਕਸੀਡੈਂਟ ਹੁੰਦੇ, ਕਈਆਂ ਦੀ ਡੈਥ ਹੁੰਦੀ ਹੈ, ਮੁੱਦਾ ਹੈ। ਮੁੱਦਾ ਪਰ ਕਿੱਦਾਂ ਰੱਖਣਾ ਇਹ ਇਹਨੂੰ ਪਤਾ ਹੋਣਾ ਚਾਹੀਦਾ ਸੀ।
ਬੀਤੇ ਕੁਝ ਦਿਨ ਪਹਿਲਾਂ ਪੰਜਾਬ ਦੇ ਮਸ਼ਹੂਰ ਗਾਇਕ Rajvir Jawanda ਦਾ ਐਕਸੀਡੈਂਟ ਹੁੰਦਾ ਹੈ। ਬਾਈਕਿੰਗ ਦੇ ਦੌਰਾਨ ਹਿਮਾਚਲ ਦੇ ਵਿੱਚ ਉਸ ਨਾਲ ਹਾਦਸਾ ਵਾਪਰਦਾ ਤੇ ਜਿਹੜਾ ਹਾਦਸੇ ਦਾ ਕਾਰਨ ਹੈ, ਲੋਕਾਂ ਨੇ ਇਹ ਦੱਸਿਆ, ਜਿਹੜੇ ਨਿੱਜੀ ਉੱਥੇ ਖੜੇ ਸੀਗੇ ਉਸਦੇ ਜਾਂ ਸਗੇ ਸੰਬੰਧੀ ਸੀਗੇ, ਕਿ ਉਸਦੇ ਅੱਗੇ ਕੁਝ ਪਸ਼ੂ ਆਏ ਜਿਸ ਕਾਰਨ ਉਸਦਾ ਬੈਲੈਂਸ ਵਿਗੜਿਆ, ਜਿਹੜਾ ਹਾਦਸਾ ਇਹ ਭਿਆਨਕ ਉਸ ਨਾਲ ਵਾਪਰ ਗਿਆ, ਉਸਦਾ ਐਕਸੀਡੈਂਟ ਹੋ ਗਿਆ। ਉਸ ਤੋਂ ਕੁਝ ਸਮੇਂ ਬਾਅਦ ਜਿਹੜਾ ਜਦੋਂ Rajvir Jawanda ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨੂੰ ਦਾਖਲ ਕਰਵਾਇਆ ਗਿਆ ਤੇ ਡਾਕਟਰਾਂ ਨੇ ਉਸਦੇ ਦੱਸਿਆ ਕਿ ਕਾਫੀ ਗੰਭੀਰ ਇੰਜਰੀਆਂ ਹੋਈਆਂ ਨੇ ਤੇ ਬੀਤੇ ਕੱਲ੍ਹ ਜਿਹੜਾ Rajvir Jawanda ਉਹ ਸਾਨੂੰ ਹਮੇਸ਼ਾ ਲਈ ਅਲਵਿਦਾ ਆਖ ਕੇ ਚਲਾ ਗਿਆ।
ਉਸ ਦੀ ਜਾਨ ਗਈ, ਇਸ ਦਾ ਦੁੱਖ ਹਰੇਕ ਵਿਅਕਤੀ ਨੂੰ ਹੈ, ਹਰੇਕ ਪੰਜਾਬੀ ਨੂੰ ਹੈ, ਲੇਕਿਨ ਉਸ ਦੇ ਇਸ ਮੌਤ ਤੋਂ ਬਾਅਦ ਜਿਹੜਾ ਮੁੱਦਾ ਹਾਈਲਾਈਟ ਕੀਤਾ ਜਾ ਰਿਹਾ, ਜਿਹੜੀ ਚਰਚਾ ਕੀਤੀ ਜਾ ਰਹੀ ਹੈ ਗਊਆਂ ਦੀ ਹੈ। ਬ- ਬੜੀਆਂ ਅਜਿਹੇ ਅ, ਧਿਰਾਂ ਨੇ, ਬਹੁਤ ਅਜਿਹੇ ਲੋਕ ਨੇ ਜਿਹੜੇ ਲਾਈਵ ਹੋ ਕੇ ਗਾਵਾਂ ਦੇ ਉੱਪਰ ਸਵਾਲ ਖੜੇ ਕਰ ਰਹੇ ਨੇ, ਕਹਿ ਰਹੇ ਨੇ ਜਿਨ੍ਹਾਂ ਦੀਆਂ ਮਾਵਾਂ ਨੇ ਉਹ ਸਾਂਭਣ, ਕਾਓ ਸੈਸ ਜਿਹੜੇ ਦਿੰਦਾ ਉਹ ਹਰੇਕ ਵਿਅਕਤੀ ਗੁਨਾਹਗਾਰ ਹੈ, ਕਿਲਰ ਕਾਓ ਇਸ ਦੇਸ਼ ਚੋਂ ਭਜਾਓ। ਕੋਈ ਕਹਿ ਰਿਹਾ ਬੁੱਚੜਖਾਨੇ ਖੋਲ੍ਹੋ, ਉਹਨਾਂ ਨੂੰ ਵੱਢ ਵੱਢ ਕੇ ਵੇਚਿਆ ਜਾਵੇ। ਕੋਈ ਕਹਿ ਰਿਹਾ ਜਿਹੜਾ ਇਹਨਾਂ ਗਾਵਾਂ ਨੂੰ ਉੱਥੇ ਤੁਸੀਂ ਪਾਲਦੇ ਹੋਏ ਗੰਦ ਖਾਂਦੀਆਂ ਫਿਰਦੀਆਂ, ਲੋਕਾਂ 'ਚ ਵੱਜਦੀਆਂ ਨੇ, ਜਿਨ੍ਹਾਂ ਦੀਆਂ ਮਾਵਾਂ ਨੇ ਉਹ ਸਾਂਭਣ, ਕੋਈ ਹਿੰਦੂ ਰਾਸ਼ਟਰ ਜਿਹੜੇ ਬਣਾਉਣਾ ਚਾਹੁੰਦੇ ਉਹ ਗਊਆਂ ਨੂੰ ਸਾਂਭਣ। ਇਹ ਤਮਾਮ ਗੱਲਾਂ ਕੀਤੀਆਂ ਜਾ ਰਹੀਆਂ ਨੇ, ਲੇਕਿਨ ਸਵਾਲ ਇਹ ਹੈ ਕਿ Rajvir Jawanda ਦੀ ਮੌਤ ਹੋਈ ਹੈ, ਉਸ ਦੇ ਉੱਪਰ ਵੀ ਇਸ ਤਰੀਕੇ ਦੀ ਰਾਜਨੀਤੀ ਕਰਨੀ, ਕੁਝ ਲੋਕ ਇਸ ਨੂੰ ਧਾਰਮਿਕ ਮੁੱਦਾ ਬਣਾ ਰਹੇ ਨੇ, ਕੁਝ ਲੋਕ ਇਸ ਨੂੰ ਸਿਆਸੀ ਮੁੱਦਾ ਬਣਾ ਰਹੇ ਨੇ। ਇਹ ਕਿੱਡੀ ਕੁ ਚੰਗੀ ਗੱਲ ਹੈ, ਕਿੱਡੀ ਕੁ ਸ਼ੋਭਾ ਦਿੰਦੀ ਹੈ ਕਿ ਇੱਕ ਮੌਤ ਤੇ, ਇੱਕ ਕਲਾਕਾਰ ਦੀ ਮੌਤ ਤੇ? ਇਹ ਆਮ ਵੀ ਮੌਤਾਂ ਹੁੰਦੀਆਂ ਨੇ, ਹਾਈਵੇ ਦੇ ਉੱਪਰ ਰੋਜ਼ ਹਜ਼ਾਰ ਐਕਸੀਡੈਂਟ ਹੁੰਦੇ ਨੇ, ਲੇਕਿਨ ਜਦੋਂ ਇੱਕ ਨਾਮਚੀਨ ਗਾਇਕ ਜਾਂਦਾ, ਉਸ ਤੋਂ ਬਾਅਦ ਹੀ ਜਿਹੜੀ ਗਊਆਂ ਦੇ ਨਾਮ ਤੇ ਰਾਜਨੀਤੀ ਕਰਨੀ ਸ਼ੁਰੂ ਕਰ ਦਿੱਤੀ, ਇਸ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ। ਸੋ ਸਾਡੇ ਨਾਲ ਰਾਸ਼ਟਰੀ ਭਗਵਾ ਸੈਨਾ ਦੇ ਅਧਿਅਕਸ਼ ਪੰਕਜ ਦਵੇਸਰ ਸਾਹਿਬ ਮੌਜੂਦ ਨੇ। ਅ, ਦਵੇਸਰ ਸਾਹਿਬ, ਪਹਿਲਾਂ ਤੇ ਬੜਾ ਦੁਖਦਾਈ ਹੋਇਆ ਜੋ ਇਹ ਘਟਨਾ ਵਾਪਰੀ ਹੈ, ਲੇਕਿਨ ਉਸ ਤੋਂ ਬਾਅਦ ਉੱਥੋਂ ਦੇ ਇੱਕ ਕਹਿੰਦੇ ਸਾਊਥ ਦਾ ਡਾਇਰੈਕਟਰ ਜਿਹੜਾ ਉੱਥੇ ਪਹੁੰਚਿਆ ਤੇ ਬੜੀ ਉੱਚੀ ਉੱਚੀ ਕਹਿ ਰਿਹਾ ਜਿਨ੍ਹਾਂ ਦੀਆਂ ਮਾਵਾਂ ਨੇ ਉਹ ਸਾਂਭਣ। ਇਦਾਂ ਦੀਆਂ ਗੱਲਾਂ ਕਰਨੀਆਂ ਉੱਥੇ ਜਾ ਕੇ, ਕਿੱਦਾਂ ਦੇਖਦੇ ਹੋ ਇਸ ਗੱਲ ਨੂੰ?
ਪਹਿਲਾਂ ਤਾਂ ਜਿਹੜੀ ਇਹ Rajvir Jawanda ਜੋ ਪੰਜਾਬ ਦਾ ਪੁੱਤਰ ਸੀ, ਉਹਦੀ ਮੌਤ ਤੇ ਇਹੋ ਜਿਹੀ ਰਾਜਨੀਤੀ ਕਰਨਾ, ਆ ਜਿਹੜਾ ਮੰਦਬੁੱਧੀ ਕੋਈ ਡਾਇਰੈਕਟਰ ਆ ਜਿਹਨੇ ਮੀਡੀਆ ਦੇਖ ਕੇ ਪਤਾ ਨਹੀਂ ਇਹੋ ਜਿਹੇ ਸ਼ਬਦ ਕੱਢੇ ਜਿਹਦੇ ਨਾਲ ਹਿੰਦੂ ਸਮਾਜ ਦੇ ਉੱਪਰ ਇੱਕ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ। ਦੇਖੋ, Rajvir Jawanda ਦੀ ਜਿੱਥੇ ਗੱਲ ਕੀਤੀ ਜਾਵੇ, ਹਿੰਦੂ ਮੰਦਰਾਂ ਦੇ ਵਿੱਚ, ਮਾਤਾ ਬੰਗਲਾ ਮੁਖੀ ਮੰਦਿਰ ਦੇ ਵਿੱਚ ਸਾਡੇ ਵੱਲੋਂ ਵੀ ਸਾਰਿਆਂ ਵੱਲੋਂ ਪ੍ਰਾਰਥਨਾ ਕੀਤੀ ਗਈ ਉਸ ਪੰਜਾਬ ਦੇ ਪੁੱਤਰ ਲਈ। ਪਰ ਜਿੱਥੇ ਗੱਲ ਕਰੀਏ ਇਹੋ ਜਿਹੇ ਮੰਦਬੁੱਧੀ ਲੋਕਾਂ ਦੀ, ਇਹਨੇ ਕੀ ਕਿਹਾ, ਇਹਦੇ ਸ਼ਬਦ ਮੈਂ ਤੁਹਾਨੂੰ ਵਾਰੀ-ਵਾਰੀ ਸੁਣਾਉਂਦਾ। ਇਸ ਬੰਦੇ ਨੇ ਸਾਫ਼ ਤੌਰ ਤੇ ਗਊ ਮਾਤਾ ਨੂੰ, ਉਹ ਗਊ ਮਾਤਾ ਦੀ ਗੱਲ ਤੇ ਅਟੈਕ ਕਰਦੇ ਹੋਏ ਹਿੰਦੂ ਸਮਾਜ ਨੂੰ ਇੱਕ ਘੇਰੇ 'ਚ ਲਿਆਉਣ ਦੀ ਕੋਸ਼ਿਸ਼ ਕੀਤੀ ਗਈ। ਗੱਲਾਂ ਇੰਨੀਆਂ ਵੱਡੀਆਂ ਕਰ ਗਿਆ, ਪਰ ਮੈਨੂੰ ਲੱਗਦਾ ਵੀ ਸ਼ਾਇਦ ਕਦੀ ਇਹ ਬੰਦਾ ਮੀਡੀਆ ਦੇ ਸਾਹਮਣੇ ਨਹੀਂ ਆਇਆ। ਕੁਝ ਜ਼ਿਆਦਾ ਮਾਈਕ ਵੇਖ ਕੇ ਇਹ ਚੌਧਰੀ ਬੰਦੀ ਨੇ ਕੋਸ਼ਿਸ਼ ਕੀਤੀ। ਜਿਹੜੇ ਘੜੰਮ ਚੌਧਰੀ ਹੁੰਦੇ ਆ ਨਾ, ਇਹ ਅੱਗ ਲਾ ਕੇ ਆਪ ਭੱਜ ਜਾਂਦੇ ਆ, ਇਹ ਉਹ ਘੜੰਮ ਚੌਧਰੀ ਆ। ਹੁਣ ਗੱਲ ਕਰੀਏ ਗਊ ਮਾਤਾ ਦੀ, ਗਊ ਮਾਤਾ ਦੇਖੋ, ਇਹਨੇ ਕਿਹਾ ਵੀ ਜਿਨ੍ਹਾਂ ਦੀ ਮਾਂ ਆ ਉਹ ਸਾਂਭੇ, ਤੇ ਇਹਨੂੰ ਮੈਂ ਤੁਹਾਡੇ ਚੈਨਲ ਲਈ ਕਹਿਣਾ ਚਾਹੁੰਦਾ, ਅਸੀਂ ਸਾਂਭ ਰਹੇ ਹਾਂ, ਸਾਡੀ ਮਾਂ ਹੈ, ਅਸੀਂ ਠੋਕ ਕੇ ਕਹਿੰਦੇ ਸਾਡੀ ਮਾਂ ਆ, ਅਸੀਂ ਸਾਂਭ ਰਹੇ ਹਾਂ। ਪਰ ਹੁਣ ਤੈਨੂੰ ਜੇ ਪੂਰੀ ਸੱਚਾਈ, ਪੂਰੀ ਜਾਣਕਾਰੀ ਨਹੀਂ ਹੈਗੀ, ਜਿਹੜੀ ਅੱਧੀ ਜਾਣਕਾਰੀ ਹੁੰਦੀ ਹੈ ਨਾ, ਉਹ ਬੜੀ ਘਾਤਕ ਹੁੰਦੀ ਆ। ਇਸ ਬੰਦੇ ਨੂੰ ਜਾਣਕਾਰੀ ਨਹੀਂ, ਗਊ ਆਈ ਆਉਂਦੀ ਕਿੱਥੋਂ ਆ? ਪਹਿਲਾ ਸਵਾਲ, ਗਊ ਆਉਂਦੀ ਕਿੱਥੋਂ ਆ? ਗਊ ਆਉਂਦੀ ਜ਼ਿਮੀਂਦਾਰਾਂ ਕੋਲੋਂ, ਜਿਹੜੇ ਰਾਤ ਦੇ ਸਮੇਂ ਦੇ ਵਿੱਚ ਜਦੋਂ ਗਊ ਫੰਡਰ ਹੋ ਜਾਂਦੀ, ਦੁੱਧ ਨਹੀਂ ਦਿੰਦੀ, ਇਹ ਸੜਕਾਂ ਤੇ ਛੱਡ ਜਾਂਦੇ ਆ ਤੇ ਸਾਡੇ ਵਰਗੇ ਜਿਹੜੇ ਸੰਗਠਨ ਆ ਉਹਨੂੰ ਸਾਂਭਦੇ ਨੇ। ਪ੍ਰੈਕਟੀਕਲ ਦੇ ਵਿੱਚ ਵੀ ਜਦੋਂ ਮਰਜ਼ੀ ਆ ਕੇ ਦੇਖ ਲੈਣ। ਇਹ ਜਿਹੜਾ ਮੰਦਬੁੱਧੀ ਡਾਇਰੈਕਟਰ ਹੈ ਨਾ, ਜੋ ਇਹਨੇ ਕਿਹਾ ਵੀ ਜਿਨ੍ਹਾਂ ਦੀ ਮਾਂ ਹੈ ਉਹ ਸਾਂਭਣ, ਅਸੀਂ ਸਾਂਭ ਰਹੇ ਆ, ਤੂੰ ਜ਼ਿਮੀਂਦਾਰਾਂ ਦਾ ਕੀ ਕਰੇਗਾ? ਸਾਨੂੰ ਇਹ ਜਵਾਬ ਦੇ। ਜ਼ਿਮੀਂਦਾਰ ਸੜਕ ਤੇ ਗਊ ਛੱਡਣੀ ਬੰਦ ਕਰਨ ਤੇ ਬਾਕੀ ਗਊ ਆਉਂਦੀ ਕਿੱਥੋਂ ਇਹ ਵੀ ਸੋਚ।
ਉਹ ਕਹਿੰਦਾ ਕਾਉ ਸੈਸ ਜਿਹੜੇ ਤਾਰਦੇ ਨੇ ਉਹ ਸਾਰੇ ਇਹਦੇ ਗੁਨਾਹਗਾਰ ਨੇ, ਅਸੀਂ ਕਾਉ ਸੈਸ ਦਿੰਦੇ ਆ। ਕਹਿੰਦਾ ਹਰੇਕ ਚੀਜ਼ ਤੇ ਕਾਉ ਸੈਸ ਲੱਗ ਰਿਹਾ ਤੇ ਸਰਕਾਰਾਂ ਕਿੱਥੇ ਨੇ? ਤੇ ਇੱਥੇ ਹਿੰਦੂਆਂ ਨੂੰ ਵੀ ਕਿਹਾ ਗਿਆ ਕਿ ਤੁਸੀਂ ਕਿਉਂ ਨਹੀਂ ਸਾਂਭਦੇ, ਇਹਦਾ ਦੁੱਧ ਪੀਂਦੇ ਆ ਸਾਰੇ, ਤੇ ਇਹ ਗੱਲਾਂ ਵੀ ਕੀਤੀਆਂ ਗਈਆਂ।
ਜੇ ਅਸੀਂ ਦੁੱਧ ਪੀਂਦੇ ਹਾਂ, ਅਸੀਂ ਤਾਂ ਖਰੀਦ ਕੇ ਪੀਂਦੇ ਹਾਂ, ਕਿਉਂਕਿ ਸ਼ਹਿਰ ਦੇ ਵਿੱਚ ਗਊ ਪਾਲਣਾ ਕੋਈ ਨਹੀਂ ਕਰਦਾ, ਜ਼ਿਮੀਂਦਾਰੀ ਕਰਦੇ ਆ। ਇਸ ਬੰਦੇ ਨੂੰ ਕੋਈ ਜਾਣਕਾਰੀ ਨਹੀਂ ਸੀ, ਬਸ ਬੋਲਣਾ ਸ਼ੁਰੂ ਹੋ ਗਿਆ। ਵਾਕਈ ਜਾਂ ਮੈਂ ਹਿੰਦੂ ਹੁੰਦੇ ਨਾਤੇ ਇੱਕ ਗੱਲ ਕਹਿਣਾ, ਜੇ ਤੇਰੀਆਂ ਲੱਤਾਂ ਭਾਰ ਝੱਲਦੀਆਂ ਤੇ ਆ ਆਪਾਂ ਦੋਵੇਂ ਬਹਿੰਦੇ ਸੀਐਮ ਦੇ ਕੋਠੀ ਦੇ ਬਾਹਰ। ਜੇ ਤੇਰੀਆਂ ਲੱਤਾਂ ਭਾਰ ਝੱਲਦੀਆਂ, ਉੱਥੇ ਮੰਗ ਕਰਦੇ ਆ, ਕਾਉ ਸੈਸ ਜਿਹੜਾ ਸਾਡੇ ਕੋਲੋਂ ਲੈਂਦੇ ਹੋ ਕਿੱਥੇ ਆ? ਅਸੀਂ ਸੰਗਠਨ ਚਲਾਉਂਦੇ ਆ, ਕਦੀ ਦਸ ਰੁਪਏ ਦੀ ਮਦਦ ਸਰਕਾਰ ਨੇ ਸਾਡੀ ਨਹੀਂ ਕੀਤੀ, ਪਰ ਅਸੀਂ ਫਾਈਨੈਂਸ਼ੀਅਲੀ ਆਪ ਆਪਣਾ ਕਰ ਰਹੇ ਆ, ਗਊ ਮਾਤਾ ਨੂੰ ਸਾਂਭ ਰਹੇ, ਕਿਉਂਕਿ ਸਾਡੀ ਮਾਂ ਆ, ਸਾਡਾ ਧਰਮ ਆ। ਪਰ ਤੇਰੀ ਵੱਲੋਂ ਮੈਂ ਗੱਲ ਕਹਿਣਾ ਚਾਹੁੰਦਾ, ਜੇ ਤੂੰ ਕਾਉ ਸੈਸ ਦੀ ਗੱਲ ਕਰਦਾ ਆ, ਤੇਰੀਆਂ ਲੱਤਾਂ ਭਾਰ ਝੱਲਦੀਆਂ, ਆਪਾਂ ਸੀਐਮ ਦੀ ਕੋਠੀ ਬਾਹਰ ਬਹਿੰਦੇ ਆ। ਸਿਰਫ ਮੀਡੀਆ ਵੇਖ ਕੇ, ਦਸ ਵੀ ਮਾਈਕ ਵੇਖ ਕੇ ਬਸ ਐਵੇਂ ਬਕਵਾਸ ਕਰ ਦੇਣੀ, ਬਸ ਇਹੋ ਹੀ ਗੱਲਾਂ। ਇੱਕ ਸਭ ਤੋਂ ਵੱਡੀ ਗੱਲ, ਜੇ ਦੁੱਖ ਦੀ ਘੜੀ ਸੀ ਉੱਥੇ, ਜਿਹਨੂੰ ਦੁੱਖ ਹੁੰਦਾ ਉਹਦੇ ਗਲੇ 'ਚੋਂ ਆਵਾਜ਼ ਨਹੀਂ ਨਿਕਲਦੀ। ਤੂੰ ਤੇ ਉੱਥੇ ਇਦਾਂ ਬਕਵਾਸ ਕੀਤੀ ਜਿੱਦਾਂ ਤੂੰ ਪਲਾਨ ਕਰਕੇ ਆਇਆ ਹੁੰਦਾ ਵਾ ਵੀ ਉੱਥੇ ਮੀਡੀਆ ਹੋਣੀ ਆ ਤੇ ਮੈਂ ਰੌਲਾ ਰੱਪਾ ਪਾਊਂਗਾ। ਤੂੰ ਸਿੱਧਾ ਸਿੱਧਾ ਗਊ ਮਾਤਾ ਨੂੰ ਅਟੈਕ ਕਰਕੇ, ਉਹਨਾਂ ਦੇ ਗੱਲਾਂ ਕਰਕੇ ਹਿੰਦੂ ਸਮਾਜ ਉੱਤੇ ਗੱਲ ਕੀਤੀ ਆ। ਹਿੰਦੂ ਸਮਾਜ ਤੇ ਗੱਲ ਕਰਨਾ ਤੇਰਾ ਨਹੀਂ ਬਣਦਾ ਸੀ, ਕਿਉਂਕਿ ਦੁੱਖ ਦੀ ਘੜੀ ਸੀ, ਅਸੀਂ ਵੀ ਦੁਖੀ ਆ। ਅੱਜ ਭਰਾ ਦਾ ਸੰਸਕਾਰ ਸੀ, ਅਸੀਂ ਵੀ ਦੁਖੀ ਆ, ਪਰ ਤੂੰ ਜਿਹੜੀਆਂ ਗੱਲਾਂ ਗਊ ਮਾਤਾ ਲਈ ਕਹੀਆਂ, ਜੇ ਤੈਨੂੰ ਜਾਣਕਾਰੀ ਨਹੀਂ ਸੀ, ਤੇਰਾ ਮੂੰਹ ਨਹੀਂ ਖੁੱਲਣਾ ਚਾਹੀਦਾ ਸੀ। ਐਂਡ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਇਸ ਬੰਦੇ ਨੇ ਇੰਨੀ ਬਕਵਾਸ ਕਰਨ ਤੋਂ ਬਾਅਦ ਜਿਹੜਾ ਡਾਇਰੈਕਟਰ ਜਿਹੜਾ ਮੰਦਬੁੱਧੀ ਫਿਰ ਆਪਣਾ ਨਾਮ ਵੀ ਦੱਸ ਕੇ ਗਿਆ। ਇਹ ਚਾਹੁੰਦਾ ਕੀ ਸੀ, ਇਹਦੀ ਜਾਂਚ ਹੋਣੀ ਚਾਹੀਦੀ ਹੈ।
ਹੂੰ ਨਹੀਂ, ਇਸ ਦੇ ਬਿਆਨਾਂ ਤੋਂ ਬਾਅਦ ਕੁਝ ਹੋਰ ਵੀ ਲੋਕ ਅੱਗੇ ਆਏ, ਉਹਨਾਂ ਨੇ ਕਿਹਾ ਜਿਹੜੇ ਹਿੰਦੂ ਰਾਸ਼ਟਰ ਦੀ ਮੰਗ ਕਰਦੇ ਆ ਉਹ ਸਾਂਭਣ। ਕੁਝ ਲੋਕ ਤੇ ਇਹ ਵੀ ਕਹਿੰਦੇ ਬੁੱਚੜਖਾਨੇ ਖੋਲੋ ਤੇ ਵੱਢ ਵੱਢ ਕੇ ਇਹਨਾਂ ਦਾ ਮਾਸ ਐਕਸਪੋਰਟ ਕਰੋ।
ਇੱਦਾਂ ਬੁੱਚੜਖਾਨੇ ਖੋਲ੍ਹਣ ਤੇ ਬੜੀ ਦੂਰ ਦੀ ਗੱਲ ਆ, ਤੂੰ ਇੱਕ ਗਾਂ ਕੱਟ ਕੇ ਵਿਖਾ ਦੋ, ਬਾਕੀ ਗੱਲਾਂ ਹੀ ਛੱਡ ਦੋ। ਇਹ ਗੱਲਾਂ ਧਰਮ ਦੀਆਂ ਨੇ ਤੇ ਧਰਮ ਦੀਆਂ ਗੱਲਾਂ ਦੇ ਵਿੱਚ ਨਹੀਂ ਆਈਦਾ। ਗਊ ਮਾਤਾ ਜੇ ਅੱਜ ਸੜਕ ਤੇ ਆ, ਉਹਦੀ ਨਲਾਇਕੀ ਸਰਕਾਰ ਦੀ ਆ, ਅਸੀਂ ਜਿੰਨਾ ਕਰ ਸਕਦੇ ਕਰ ਰਹੇ ਆ। ਪਰ ਦੂਸਰੀ ਗੱਲ, ਜੇ ਤੂੰ ਗੱਲਾਂ ਏਡੀਆਂ ਏਡੀਆਂ ਵੱਡੀਆਂ ਕੀਤੀਆਂ ਤੇ ਤੂੰ ਵੀ ਦੱਸ ਕੀ ਕੀਤਾ ਅੱਜ ਤੱਕ? ਸਾਡੇ ਨਾਲ ਬਹਿ ਡਿਬੇਟ ਤੇ, ਤੈਨੂੰ ਦੱਸੀ ਅਸੀਂ ਕੀ ਕਰਦੇ ਨੇ, ਤੂੰ ਕੀ ਕਰਦਾ? ਰਾਤਾਂ ਅਸੀਂ ਜਾਗਦੇ ਆ, ਸੜਕਾਂ ਤੇ ਅਸੀਂ ਉਤਰਦੇ ਆ, ਤੇਰੇ ਵਰਗੇ ਦਸ ਮਾਈਕ ਵੇਖ ਕੇ ਬਸ ਭੌਂਕ ਕੇ ਚੱਲ ਜਾਂਦੇ ਆ। ਮੈਂ ਕਲੀਅਰ ਕੱਟ ਕਹਿਣਾ ਚਾਹੁੰਦਾ ਵਾਂ, ਜਿਹੜੀਆਂ ਜਿਹੜੀਆਂ ਗੱਲਾਂ ਤੂੰ ਕੈਮਰੇ ਉੱਤੇ ਉਕਸਾਇਆ ਲੋਕਾਂ ਨੂੰ, ਕੀ ਉਕਸਾਇਆ ਵੀ ਪੰਜਾਬ ਸਰਕਾਰ ਇੱਥੇ ਸਲਟਰ ਹਾਊਸ ਖੋਲ੍ਹੇ, ਕਿਉਂਕਿ ਤੂੰ ਕਿਹਾ ਮੁਰਗੀ ਪਾਲਣਾ, ਬੱਕਰੀ ਪਾਲਣਾ, ਤੂੰ ਜਿਹੜੇ ਇੰਡੀਕੇਸ਼ਨ ਦਿੱਤੇ ਸਾਨੂੰ ਸਮਝ ਆਏ ਵੀ ਜਿਹੜੀ ਗਊ ਆ ਉਹ ਕੱਟਣੀ ਚਾਹੀਦੀ ਹੈ। ਤੇਰੇ ਸ਼ਬਦ ਇਹ ਸੀ, ਜੇ ਤੇਰੇ ਸ਼ਬਦ ਇਹ ਸੀ, ਗਊ ਜਦੋਂ ਤੱਕ ਇੱਕ ਇੱਕ ਹਿੰਦੂ ਪੰਜਾਬ 'ਚ ਜਿੰਦਾ ਹੈ, ਗਊ ਮਾਤਾ ਕੱਟਣ ਦੇ ਬੜੀ ਦੂਰ ਦੀ ਗੱਲ ਹੈ, ਤੇਰੇ ਵਰਗੇ ਵੇਖ ਨਹੀਂ ਸਕਦੇ।
ਪੰਕਜ ਜੀ, ਇੱਕ ਬੜਾ ਆਮ ਜਿਹਾ ਸਵਾਲ ਹੈ, ਇੱਥੇ ਲੋਕ ਵੀ ਪੁੱਛਦੇ, ਕਮੈਂਟਾਂ 'ਚ ਭਿੜਦੇ ਆ। ਲੋਕ ਕਹਿੰਦੇ ਆ ਕਿ ਗਊ ਦਾ ਦੁੱਧ ਸਾਰੇ ਪੀਂਦੇ ਆ, ਉਹਦੇ ਦੁੱਧ ਤੋਂ ਪਨੀਰ ਬਣਦਾ ਹੈ, ਲੱਖਾਂ ਲੋਕ, ਕਰੋੜਾਂ ਲੋਕ ਉੱਥੋਂ ਮੁਨਾਫਾ ਕਮਾਉਂਦੇ ਆ, ਪਾਲ ਵੀ ਰਹੇ ਹੈ, ਗਊਸ਼ਾਲਾ ਵੀ ਚੱਲ ਰਹੀਆਂ ਨੇ, ਉੱਥੇ ਵੀ ਪੱਠੇ ਜਾਂਦੇ, ਉੱਥੇ ਵੀ ਸਾਰਾ ਵਪਾਰ ਲੋਕਾਂ ਦਾ ਜੁੜਿਆ, ਗਊ ਗਊਸ਼ਾਲਾ ਵੀ ਸੇਵਾ ਕਰਦੇ ਆ। ਲੇਕਿਨ ਹੁਣ ਜਦੋਂ ਇਹ ਘਟਨਾ ਵਾਪਰੀ, ਉਸ ਤੋਂ ਬਾਅਦ ਸਿਰਫ ਇੱਕੋ ਧਰਮ ਨੂੰ ਜਾਂ ਇਸ ਤਰੀਕੇ ਨਾਲ ਟਾਰਗੇਟ ਕਰਨਾ ਕਿ ਤੁਸੀਂ ਪਾਲਦੇ ਹੋ, ਜਿਹੜਾ ਇੱਕ ਬੰਦੇ ਦਾ ਜੰਮਣ ਤੋਂ ਲੈ ਕੇ, ਜਿਹਨੂੰ ਕਹਿੰਦੇ ਕਿ ਮਾਂ ਦਾ ਦੁੱਧ ਨਾ ਨਸੀਬ ਹੋਵੇ ਉਹਨੂੰ ਗਾਂ ਦਾ ਦੁੱਧ ਪਿਆ ਦਿਓ ਤੇ ਉਹ ਉਹ ਜਿਹੜਾ ਬੱਚਾ ਸਵਸਥ ਹੋ ਜਾਂਦਾ, ਤੇ ਮਰਨ ਵੇਲੇ ਵੀ ਅਖੀਰਲਾ ਇਸ਼ਨਾਨ ਜਿਹੜਾ ਉਸ ਦੁੱਧ ਨਾਲ ਹੁੰਦਾ। ਤੇ ਅੱਜ ਉਹ ਸਾਰੀ ਧਿਰ ਇੱਕ ਇਕੱਠੀ ਹੋ ਕੇ ਜਾਂ ਲੋਕ ਇਕੱਠੇ ਹੋ ਕੇ ਅੱਜ ਬੜੇ ਕਮੈਂਟ ਕਰ ਰਹੇ, ਬੜੇ ਬੜੇ ਵਿਦਵਾਨ ਬਣੇ ਆ ਸੋਸ਼ਲ ਮੀਡੀਆ ਦੇ ਉੱਪਰ, ਤੇ ਉੱਥੇ ਇਹ ਗੱਲਾਂ ਕਰਨੀਆਂ, ਸਿਰਫ ਇੱਕੋ ਧਰਮ ਨੂੰ ਜਾਂ ਇੱਕੋ ਕਮਿਊਨਿਟੀ ਨੂੰ ਟਾਰਗੇਟ ਕਰ ਦੇਣਾ ਇਸ ਮੁੱਦੇ ਦੇ ਉੱਪਰ, ਲੱਗਦਾ ਨਹੀਂ ਹੈ ਕਿ ਇੱਕ ਸਿੰਗਰ ਦੀ ਮੌਤ ਤੇ ਰਾਜਨੀਤੀ ਕੀਤੀ ਗਈ? ਹੋਰ ਵੀ ਬਹੁਤ ਲੋਕ ਮਰਦੇ ਨੇ। ਅੱਜ ਜੇ ਇੱਕ ਨਾਮਚੀਨ ਕਲਾਕਾਰ ਮਰਿਆ, ਰੋਜ਼ ਹਾਈਵੇ ਦੇ ਉੱਪਰ ਅਨੇਕ ਐਕਸੀਡੈਂਟ ਹੁੰਦੇ ਨੇ, ਕਈਆਂ ਦੇ ਅੱਗੇ ਕੁੱਤੇ ਆ ਜਾਂਦੇ ਆ, ਕਈਆਂ ਦੇ ਅੱਗੇ ਹੋਰ ਛੋਟੇ ਜੀਵ ਆ ਜਾਂਦੇ ਆ। ਸੋ ਇੱਕ ਇਸ ਤਰੀਕੇ ਦੀ ਰਾਜਨੀਤੀ ਕੀਤੀ ਗਈ ਮੌਤ ਤੇ।
ਰਾਜਨੀਤੀ ਬਹੁਤ ਦੁੱਖ ਦੀ ਗੱਲ ਹੈ ਸਭ ਤੋਂ ਪਹਿਲਾਂ, ਕਿਉਂਕਿ ਸਭ ਨੂੰ ਦੁੱਖ ਹੈ।
ਹੂੰ
ਪੰਜਾਬ ਨਹੀਂ, ਪੂਰੇ ਵਰਲਡ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਨਹੀਂ ਜਿਹਨੇ Rajvir Jawanda ਲਈ ਪ੍ਰਾਰਥਨਾ ਨਾ ਕੀਤੀ ਹੋਵੇ, ਕਿਉਂਕਿ ਉਹ ਇਨਸਾਨੀਅਤ ਦੀ ਗੱਲ ਸੀ।
ਹੂੰ ਹੂੰ
ਉਹ ਜੋ ਹੋਇਆ, ਉਹ ਵੀਰ ਅੱਜ ਤੱਕ ਜਦੋਂ ਉਹਦੀ ਕਲਾਕਾਰੀ ਅਸੀਂ ਵੇਖੀਏ ਨਾ, ਬੜੀ ਸਾਫ਼ ਸੁਥਰੀ ਹੈ। ਸਾਨੂੰ ਦੁੱਖ ਆ, ਬਹੁਤ ਵੱਡਾ ਦੁੱਖ ਆ, ਪਰ ਇਸ ਬੰਦੇ ਨੇ ਫੋਰਟਿਸ ਹਸਪੀਟਲ ਦੇ ਥੱਲੇ ਖਲੋ ਕੇ ਇਹ ਕਰਨ ਕੀ ਆ?
ਹੂੰ
ਜੇ ਇਹਨੂੰ ਦੁੱਖ ਸੀ ਪਰਿਵਾਰ ਨਾਲ ਸਾਂਝਾ ਕਰਦਾ, ਮੀਡੀਆ ਸਾਹਮਣੇ ਇਹੋ ਜਿਹੀਆਂ ਗੱਲਾਂ ਕਰਨੀਆਂ।
ਹੂੰ
ਵੇਖੋ, ਅੱਜ Rajvir Jawanda ਮਸ਼ਹੂਰ ਸੀ, ਇਹ ਇੱਦਾਂ ਕਈ ਐਕਸੀਡੈਂਟ ਹੁੰਦੇ, ਕਈਆਂ ਦੀ ਡੈਥ ਹੁੰਦੀ ਹੈ, ਮੁੱਦਾ ਹੈ ਮੁੱਦਾ, ਪਰ ਕਿੱਦਾਂ ਰੱਖਣਾ ਇਹ ਇਹਨੂੰ ਪਤਾ ਹੋਣਾ ਚਾਹੀਦਾ ਸੀ। ਪਰ ਇਹਨੇ ਸਿੱਧਾ ਸਿੱਧਾ ਗਊ ਮਾਤਾ ਨੂੰ ਟਾਰਗੇਟ ਕੀਤਾ। ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਨਾਲ ਦੱਸਣਾ ਚਾਹੁੰਦਾ, ਗਊ ਦਾ ਦੁੱਧ ਬੱਚੇ ਨੂੰ ਪਿਆਉਂਦੇ, ਪਰ ਲਾਸਟ ਲੇਪ ਜੋ ਮੜੀ ਤੇ ਵੀ ਹੁੰਦਾ ਉਹ ਵੀ ਗਊ ਮਾਤਾ ਦਾ ਹੁੰਦਾ ਵਾ।
ਹੂੰ
ਗਊ ਮਾਤਾ ਇੰਨੀ ਪਵਿੱਤਰ ਮੰਨੀ ਗਈ ਹੈ। ਪਰ ਬਿਲਕੁਲ ਬਿਲਕੁਲ।
ਗੋਹੇ ਦਾ ਲੇਪ ਵੀ ਕਰਦੇ ਸੀ। ਹੂੰ
ਦੂਸਰੀ ਗੱਲ, ਜਿਹੜੇ ਬੰਦੇ ਇਹਦਾ ਵਪਾਰ ਕਰਦੇ ਨੇ, ਸਰਕਾਰ ਨੂੰ ਚਾਹੀਦਾ ਕੋਈ ਸਬਸਿਡੀ ਸੈੱਟ ਕਰੇ ਵੀ ਗਊ ਮਾਤਾ ਜਦੋਂ ਦੁੱਧ ਨਹੀਂ ਦਿੰਦੀ, ਇਹ ਧਾਰਮਿਕ ਗੱਲ ਆ, ਤੇ ਤੁਸੀਂ ਇਹਨੂੰ ਕੋਈ ਸਬਸਿਡੀ ਦਿਓ ਵੀ ਉਹ ਬਾਹਰ ਨਾ ਕੱਢ ਸਕੇ।
ਹੂੰ ਹੂੰ
ਪਰ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਜ਼ਿਮੀਂਦਾਰਾਂ ਨੂੰ, ਜੇ ਤੁਸੀਂ ਵਪਾਰ ਕਰਦੇ ਹੋ, ਦੁੱਧ ਵੇਚਦੇ ਹੋ, ਤੇ ਜੇ ਦੋ ਚਾਰ ਸਾਲ ਤੁਸੀਂ ਉਹਦੀ ਸੇਵਾ ਕਰ ਲੋਗੇ ਤੇ ਕਿੱਥੇ ਪੋਨੀ ਖੱਟੋਗੇ?
ਹੂੰ ਹੂੰ
ਇਸ ਲਈ ਜੇ ਤੁਸੀਂ ਨਹੀਂ ਸੇਵਾ ਕਰਨੀ, ਬੇਨਤੀ ਆ ਹਿੰਦੂ ਹੋਣ ਦੇ ਨਾਤੇ, ਇਨਸਾਨ ਹੋਣ ਦੇ ਨਾਤੇ, ਤੁਸੀਂ ਸਾਡੇ ਨੰਬਰਾਂ ਤੇ ਜਾਂ ਆਪਣੇ ਲਾਗੇ ਗਊਸ਼ਾਲਾ ਤੱਕ ਪਹੁੰਚਾਉਣ ਦੀ ਕਿਰਪਾ ਕਰੋ। ਇੰਨਾ ਹੀ ਕਰ ਦਿਓ, ਫੰਡਰ ਗਊ ਨੂੰ ਜਿਹੜਾ ਦੁੱਧ ਨਹੀਂ ਦਿੰਦੀ ਉਹਨੂੰ ਗਊਸ਼ਾਲਾ ਭੇਜ ਦਿਓ। ਇਹ ਨਾ ਕਰੋ ਰਾਤੀ ਟਰਾਲੀ 'ਚ ਲਿਆਓ, ਸੜਕ 'ਤੇ ਸੁੱਟ ਦਿਓ। ਗੱਲ ਮੈਂ ਸਿਰਫ ਉਸ ਮੰਦਬੁੱਧੀ ਦੀ ਇਸ ਲਈ ਕੀਤੀ ਆ, ਇਹੋ ਜਿਹੇ ਲੋਕ ਪੰਜਾਬ 'ਚ ਅੱਗ ਲਾ ਦਿੰਦੇ ਆ।
ਪੰਕਜ ਜੀ, ਪੰਕਜ ਜੀ, ਇਨਸਾਨੀਅਤ ਦੀ ਗੱਲ ਹੈ ਨਾ, ਜੇਕਰ ਆਪਾਂ ਨੂੰ ਇੰਨੀ ਹਮਦਰਦੀ Rajvir Jawanda ਨਾਲ ਹੈ, ਇਨਸਾਨੀਅਤ ਹੈ, ਉਹ ਵੀ ਇੱਕ ਜੀਵ ਸੀਗਾ ਹਨਾ, ਜਿਵੇਂ ਆਪਾਂ ਸਾਰੇ ਜੀਂਦੇ ਆ ਉੱਦਾਂ ਹੀ ਪਸ਼ੂ ਵੀ ਜੀਵ ਆ, ਉਹਨਾਂ ਨੂੰ ਵੀ ਧਰਤੀ ਤੇ ਰਹਿਣ ਦਾ ਅਧਿਕਾਰ ਹੈ। ਸਾਂਭ ਸੰਭਾਲ ਕਰਨੀ ਸਰਕਾਰਾਂ ਨੂੰ ਟੈਕਸ ਜਾਂਦੇ ਨੇ, ਸਾਡੀ ਇਨਸਾਨਾਂ ਦੀ, ਸਾਡੀ ਹਿਊਮਨ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ। ਤੇ ਜੇਕਰ ਰਾਜਵੀਰ ਜਵੰਦੇ ਨਾਲ ਇੰਨੀ ਹਮਦਰਦੀ ਸੀਗੀ ਤੇ ਇੱਕ ਪਾਸੇ ਉਹ ਜਿਹੜੇ ਪਸ਼ੂ ਅਸੀਂ ਕਹਿੰਦੇ ਉਹਨਾਂ ਨੂੰ ਬੜੀ ਬੇਦਰਦੀ ਨਾਲ ਵੱਢੋ, ਬੜੀ ਕਰੂਰਤਾ ਦੇ ਨਾਲ ਅਸੀਂ ਕਹਿੰਦੇ ਉਹਨਾਂ ਨੂੰ ਵੱਢਣਾ ਸ਼ੁਰੂ ਕਰ ਦਿਓ, ਉਧਰ ਹਮਦਰਦੀ ਹੈ ਤੇ ਇੱਧਰ ਹਮਦਰਦੀ ਕਿਉਂ ਨਹੀਂ ਹੈਗੀ?
ਹਮਦਰਦੀ ਦੀ ਗੱਲ ਨਹੀਂ ਨਾ, ਇਹੋ ਜਿਹਾ ਜਿਹੜਾ ਮੰਦਬੁੱਧੀ ਡਾਇਰੈਕਟਰ ਹੈ ਨਾ, ਨਾ ਇਹਨੂੰ ਰਾਜਵੀਰ ਜਵੰਦੇ ਦੇ ਨਾਲ ਹਮਦਰਦੀ ਸੀ, ਇਹੋ ਜਿਹੇ ਜਿਹੜੇ ਸ਼ਬਦ ਬੋਲੇ ਆ ਨਾ, ਇਹਨੂੰ ਗਊ ਮਾਤਾ ਨਾਲ ਹਮਦਰਦੀ ਆ। ਹਮਦਰਦੀ ਇਹੋ ਜਿਹੇ ਲੋਕਾਂ ਨੂੰ ਆਪਣੇ ਆਪ ਨਾਲ ਹੁੰਦੀ ਆ। ਉਹ ਆਪਣਾ ਰੋਣਾ ਰੋਂਦੇ ਸੀ ਵੀ ਮੈਂ ਜਿਹੜਾ ਕਿਸੇ ਕੋਨੇ 'ਚ ਲੁਕਿਆ ਹੋਇਆ ਬੰਦਾ ਹੈ, ਤੇ ਸ਼ਾਇਦ ਇਸ ਮੌਕੇ ਤੇ ਇਸ ਮਸ਼ਹੂਰ ਕਲਾਕਾਰ ਦੀ ਜਦੋਂ ਡੈਥ ਹੁੰਦੀ ਆ, ਉੱਥੇ ਆ ਕੇ ਮੈਂ ਚਾਰ ਨੰਬਰ ਬਣਾਵਾਂ, ਤੇ ਇਹਦੀ ਵੀਡੀਓ ਤੱਦੇ ਵਾਇਰਲ ਹੋਈ ਆ। ਇਹ ਆਪਣੇ ਮਕਸਦ 'ਚ ਕਾਮਯਾਬ ਹੋਇਆ। ਪਰ ਹਿੰਦੂ ਸਮਾਜ ਇਹੋ ਜਿਹੇ ਲੋਕਾਂ ਨੂੰ ਨੱਥ ਪਾਉਣੀ ਜਾਣਦਾ ਹੈ। ਜਿਹੜਾ ਸਾਡੀ ਗਊ ਵੱਲ ਵੇਖੂਗਾ, ਜਿੰਨੇ ਤੱਕ ਅਸੀਂ ਜੀਂਦੇ ਆ ਇਹ ਕੰਮ ਤੇ ਹੋ ਨਹੀਂ ਸਕਦਾ। ਇੱਕ ਇੱਕ ਹਿੰਦੂ ਗਊ ਮਾਤਾ ਨੂੰ ਪੂਜਦਾ, ਇਹਨਾਂ ਨੂੰ ਇਹ ਵੀ ਨਹੀਂ ਪਤਾ ਗਊ ਮਾਤਾ ਆਈ ਕਿੱਥੋਂ। ਸਾਗਰ ਮੰਥਨ ਦੇ ਵਿੱਚੋਂ ਗਊ ਮਾਤਾ ਦਾ ਪ੍ਰਵੇਸ਼ ਹੋਇਆ ਇੱਥੇ ਧਰਤੀ ਤੇ। ਇਹਨਾਂ ਨੂੰ ਪਤਾ ਹੀ ਨਹੀਂ ਗਊ ਮਾਤਾ ਹੁੰਦੀ ਕੀ ਆ। ਸਿਰਫ ਇਹ ਇੱਕ ਫੇਮ ਲੈਣ ਦੀ ਗੱਲ ਸੀ। ਇਹਨੇ ਜਿਹੜਾ ਉੱਥੇ ਰੋਲਾ ਪਾਇਆ, ਜਿਹਨੂੰ ਦੁੱਖ ਹੁੰਦਾ ਉਹਦੇ ਘਰੇ ਬਹਿੰਦਾ। ਇਹੋ ਜਿਹਾ ਬੰਦਾ ਦੇ ਸੰਸਕਾਰ ਤੇ ਨਹੀਂ ਗਿਆ ਹੋਣਾ। ਇਹ ਜਿਹੜਾ ਡਾਇਰੈਕਟਰ ਹੈ ਮੰਦਬੁੱਧੀ ਹੈ, ਸੰਸਕਾਰ ਤੇ ਨਹੀਂ ਗਿਆ ਹੋਣਾ। ਸਿਰਫ ਕੈਮਰਾ ਵੇਖ ਕੇ, ਮੀਡੀਆ ਨੂੰ ਵੇਖ ਕੇ ਕੁਝ ਗੱਲਾਂ ਕਰਕੇ ਵੱਡੀਆਂ ਵੱਡੀਆਂ ਤੇ ਆਪਣੇ ਆਪ ਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ ਹੈ।
ਪੰਕਜ ਜੀ, ਆਖਰੀ ਸਵਾਲ ਹੈ, ਬੜੇ ਇਸ ਤਰੀਕੇ ਦੇ ਗਊ ਮਾਸ ਦੇ ਜਿਹੜੇ ਜਾਂਦੇ ਟਰੱਕ ਸੀਗੇ ਉਹ ਵੀ ਫੜੇ ਜਾਂਦੇ ਆ ਨਾ, ਬੜੇ ਹਿੰਦੂ ਸੰਗਠਨ ਫੜਦੇ, ਤੁਸੀਂ ਵੀ ਫੜੇ ਬਹੁਤ, ਤੇ ਸਰਕਾਰਾਂ ਦੀ ਇੱਥੇ ਕੀ ਭੂਮਿਕਾ ਦੇਖਦੇ ਹੋ, ਸਰਕਾਰਾਂ ਦਾ ਕੀ ਰੋਲ ਦੇਖਦੇ ਹੋ? ਕਹਿੰਦੇ ਅੱਜ ਜਿਹੜੀ ਮਰਜ਼ੀ ਚੀਜ਼ ਬਾਜ਼ਾਰ ਲੈਣ ਚੱਲ ਜਾਓ ਤੇ ਕਾਉ ਸੈਸ ਕੱਟਿਆ ਜਾਂਦਾ ਹੈ, ਸਰਕਾਰਾਂ ਨੂੰ ਜਾਂਦਾ ਹੈ, ਤੇ ਲੇਕਿਨ ਉਹ ਕਾਉ ਸੈਸ ਲੱਗਦਾ ਕਿਤੇ ਨਜ਼ਰ ਨਹੀਂ ਆਏ ਤੱਕ, ਕਦੀ ਲੱਗਾ ਨਹੀਂ, ਕਿਤੇ ਸਰਕਾਰੀ ਗਊਸ਼ਾਲਾ ਨਹੀਂ ਨਜ਼ਰ ਆਈਆਂ। ਜਿਹੜੇ ਜ਼ਿਲ੍ਹੇ 'ਚ ਖੜੇ ਇੱਥੇ ਨਹੀਂ ਹੈਗੀ, ਜਿਹੜੇ ਜ਼ਿਲ੍ਹੇ ਤੋਂ ਤੁਸੀਂ ਆਉਂਦੇ ਹੋ ਉੱਥੇ ਨਹੀਂ ਕਦੀ ਸਰਕਾਰੀ ਗਊਸ਼ਾਲਾ ਖੁੱਲੀਆਂ ਨਜ਼ਰ ਆਈਆਂ। ਇਹ ਪੈਸਾ ਜਾ ਕਿੱਥੇ ਰਿਹਾ, ਸਰਕਾਰ ਦੀ ਭੂਮਿਕਾ ਕਿੱਥੇ ਹੈ? Rajvir Jawanda ਦੀ ਮੌਤ ਹੋਈ, ਇਹ ਵੀ ਮੰਨ ਲੈਂਦੇ ਆ ਕਿ ਪਸ਼ੂਆਂ ਦੇ ਕਾਰਨ ਹੋਈ ਹੈ, ਪਸ਼ੂ ਅੱਗੇ ਆਏ, ਪਸ਼ੂਆਂ ਦੀ ਸਾਂਭ ਸੰਭਾਲ ਕਰਨ ਲਈ ਸਰਕਾਰ ਜੇ ਪੈਸਾ ਲੈਂਦੀ ਉਹ ਪੈਸਾ ਕਿੱਥੇ ਜਾ ਰਿਹਾ? ਸਿੱਧਾ ਸਵਾਲ ਹੈ।
ਦੇਖੋ, ਇਹ ਸਵਾਲ ਬਹੁਤ ਵੱਡਾ ਹੈ। ਬਿਲਕੁਲ, ਚਾਹੇ ਕੋਈ ਵੀ ਸਰਕਾਰ ਆਈ ਹੈ, ਉਹਦੀ ਨਲਾਇਕੀ ਆ। ਜੇ ਕਾਊ ਸੈਸ ਲੱਗਦਾ ਹੈ, ਕਰੋੜਾਂ ਰੁਪਈਆ ਹਰ ਜ਼ਿਲ੍ਹੇ 'ਚ ਪਿਆ ਉਹਦਾ, ਹਰ ਜ਼ਿਲ੍ਹੇ ਦੀ ਜਿਹੜੀ ਕਾਰਪੋਰੇਸ਼ਨ ਆ ਉਹ ਪੈਸਾ ਇਕੱਠਾ ਕਰਦੀ, ਪਰ ਰਿਲੀਜ਼ ਕਿਉਂ ਨਹੀਂ ਕਰਦੀ? ਰਿਲੀਜ਼ ਤਾਂ ਨਹੀਂ ਕਰਦੀ, ਉਹ ਆਪ ਫੰਡ ਯੂਜ਼ ਕਰਦੀ ਆ, ਉਹਦਾ ਕੋਈ ਹਿਸਾਬ ਨਹੀਂ ਦਿੰਦੀ। ਮੈਂ ਖੁਦ ਇੱਕ ਚਿੱਠੀ ਪਾਈ ਸੀ, ਆਰ ਟੀ ਆਈ ਚਿੱਠੀ ਪਾਈ ਸੀ, ਇਹਨਾਂ ਨੇ ਮੈਨੂੰ ਕਲੀਅਰ ਜਵਾਬ ਦਿੱਤਾ ਵੀ ਸਾਡੇ ਕੋਲ ਇਸ ਚੀਜ਼ ਦਾ ਕੋਈ ਜਵਾਬ ਨਹੀਂ ਹੈਗਾ। ਇਹੋ ਜਿਹੇ ਲੋਕ ਨੇ ਇਹ। ਜਿਹੜਾ ਜਿਹੜਾ ਬੰਦਾ ਕਾਊ ਸੈਸ ਆਪਣਾ ਯੂਜ਼ ਕਰ ਰਿਹਾ ਨਾ ਸਰਕਾਰ, ਉਹ ਸਰਕਾਰ ਦਾ ਵੀ ਨਾਮੋ ਨਿਸ਼ਾਨ ਖਤਮ ਹੋ ਜਾਣਾ, ਕਿਉਂਕਿ ਗਊ ਮਾਤਾ 'ਚ ਬਹੁਤ ਤਾਕਤ ਆ। ਇਹ ਘਪਲਾ ਹੈ ਪੰਜਾਬੀ 'ਚ। ਕਾਊ ਸੈਸ ਲੈਣਾ, ਇਹਨੂੰ ਚੰਗਾ ਲੈਣਾ ਬੰਦ ਕਰ ਦਿਓ, ਕਿਉਂਕਿ ਸੰਗਠਨਾਂ ਨੂੰ ਤੁਸੀਂ ਦੇਣਾ ਨਹੀਂ, ਗਊਸ਼ਾਲਾ ਨੂੰ ਤੁਸੀਂ ਦੇਣਾ ਨਹੀਂ। ਸੰਗਠਨ ਆਪਣੇ ਤੌਰ ਤੇ ਕੰਮ ਕਰ ਰਹੇ, ਸਭ ਨੂੰ ਪਤਾ ਹੈ ਕਿ ਅਸੀਂ ਗਊ ਸੇਵਾ ਕਰਦੇ ਹਾਂ, ਬੜੇ ਖੁੱਲ੍ਹੇ ਦਿਲ ਨਾਲ ਕਰਦੇ ਹਾਂ, ਕਿਉਂਕਿ ਗਊ ਸੇਵਾ ਕਰਨਾ ਕੋਈ ਆਸਾਨ ਨਹੀਂ ਹੈ, ਸਾਡਾ ਕਰਮ ਹੈ, ਧਰਮ ਹੈ।
ਫਰਜ਼।
ਬਿਲਕੁਲ।
ਹੂੰ ਤੇ ਪੰਕਜ ਜੀ, ਸੁਨੇਹਾ ਕੀ ਆ ਉਹਨਾਂ ਲੋਕਾਂ ਨੂੰ ਜਿਹੜੇ ਉਸ ਡਾਇਰੈਕਟਰ ਵੱਲ ਵੇਖ ਕੇ ਬੜੇ ਜੋਸ਼ 'ਚ ਆ ਕੇ ਇਹ ਕਮੈਂਟ ਟਵੀਟ ਕਰ ਰਹੇ ਆ, ਜਿਹੜੀ ਇਹ ਗੱਲਾਂ ਕਰ ਰਹੇ ਆ ਕਿ ਜਿਨ੍ਹਾਂ ਦੀਆਂ ਮਾਵਾਂ ਸਾਂਭੋ, ਉਹਨਾਂ ਨੂੰ ਕੀ ਜਵਾਬ ਹੈ?
ਉਹਨਾਂ ਨੂੰ ਜਵਾਬ ਇਹ ਆ, ਕਮਰੇ ਦੇ ਵਿੱਚ ਬਹਿ ਕੇ, ਦਫ਼ਤਰਾਂ ਵਿੱਚ ਬਹਿ ਕੇ ਕਮੈਂਟ ਵੱਡੇ ਵੱਡੇ ਕਰਕੇ ਬਿਲਕੁਲ ਤੁਸੀਂ ਬਣ ਜਾਂਦੇ ਜੇ ਗਿਆਨੀ, ਪਰ ਕਦੀ ਵੀ ਧਰਤੀ ਉੱਤੇ ਉਤਰ ਕੇ ਕਿਸੇ ਗਊ ਮਾਤਾ ਦਾ ਐਕਸੀਡੈਂਟ ਹੋਇਆ ਹੋਵੇ, ਗਊ ਮਾਤਾ ਨੂੰ ਕੀੜੇ ਪਏ ਹੋਣ, ਕੋਈ ਗੱਲ ਹੋਵੇ, ਕਦੀ ਉਹਦੀ ਇਲਾਜ ਦੀ ਕੋਸ਼ਿਸ਼ ਕੀਤੀ ਜੇ ਵੀ ਇੱਥੇ ਜੇ ਗਊ ਫਿਰ ਰਹੀਆਂ ਚਾਰ ਤੇ ਕੱਲ੍ਹ ਨੂੰ ਇਹਦੇ ਵਿੱਚ ਕੋਈ ਵੱਜ ਸਕਦਾ, ਇਹਨੂੰ ਕਮ ਸੇ ਕਮ ਅਸੀਂ ਟਰਾਂਸਪੋਰਟ ਕਰਕੇ ਗਊਸ਼ਾਲਾ ਛੱਡ ਆਈਏ, ਕਿਸੇ ਐਨ ਜੀ ਓ ਨਾਲ ਗੱਲ ਕਰ ਲਈਏ। ਸੰਗਠਨ ਬਸ ਆਪਾਂ ਗਿਆਨੀ ਬਣਨਾ ਹੈ, ਕੁਰਸੀ ਤੇ ਬਹਿ ਕੇ ਬਿਲਕੁਲ ਗਿਆਨ ਦੇ ਰਹੇ ਆ।
ਹੁਣ ਮੌਤ ਤੋਂ ਬਾਅਦ ਸਾਰੇ ਗਿਆਨ ਦੇ ਰਹੇ ਆ।
ਜਿਨ੍ਹਾਂ ਨੂੰ ਦੁੱਖ ਆ ਨਾ, ਉਹਨਾਂ ਨੂੰ ਦਿਲੋਂ ਦੁੱਖ ਆ। ਅਸੀਂ ਸਾਰੇ ਇਸ ਗੱਲ ਦਾ ਦੁੱਖ ਹੈ, ਇਹੋ ਜਿਹਾ ਪੁੱਤ ਜਿਹੜਾ ਦੋ ਬੱਚਿਆਂ ਦਾ ਪਿਓ ਸੀ, ਬਹੁਤ ਦਰਦ ਆ ਸਾਨੂੰ। ਪਰ ਇਹੋ ਜਿਹੇ ਜਿਹੜੇ ਨਲਾਇਕ ਮੰਦਬੁੱਧੀ ਲੋਕ ਨੇ, ਜਿਹੜੇ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਗਿਆਨੀ ਬਣੇ ਨੇ, ਇਹੋ ਜਿਹਿਆਂ ਨੂੰ ਦਰਕਨਾਰ ਕਰਦੇ ਅਸੀਂ।
ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ। ਸੋ ਬਿਲਕੁਲ ਕਿਤੇ ਨਾ ਕਿਤੇ ਬੜਾ ਵੱਡਾ ਸਵਾਲੀਆ ਨਿਸ਼ਾਨ ਹੈ ਕਿ ਜਿਹੜਾ ਕਾਊ ਸੈਸ ਹੈ ਜਾ ਕਿੱਥੇ ਰਿਹਾ ਹੈ। ਹਰੇਕ ਹਾਈਵੇ ਤੇ ਚਾਹੇ ਤੁਸੀਂ ਕਦੀ ਵੀ ਨਿਕਲੋਗੇ ਆਪਣੇ ਘਰਾਂ ਵਿੱਚੋਂ, ਗੱਡੀਆਂ ਦੇ ਵਿੱਚੋਂ, ਤੁਹਾਨੂੰ ਆਮ ਪਸ਼ੂ ਨਜ਼ਰ ਆਉਣਗੇ ਆਪਣੀ ਗਲੀਆਂ ਦੇ ਵਿੱਚ। ਤੇ ਜੇਕਰ ਇੰਨਾ ਕਰੋੜਾਂ ਅਰਬਾਂ ਰੁਪਈਆ ਕਾਊ ਸੈਸ ਦਾ ਜਾਂਦਾ ਤੇ ਇਹਦੀ ਵਰਤੋਂ ਕਿੱਥੇ ਹੋ ਰਹੀ ਹੈ? ਨਾ ਤੇ ਇਹ ਸੰਗਠਨਾਂ ਕੋਲ ਪਹੁੰਚ ਰਿਹਾ ਤੇ ਨਾ ਤੇ ਜਿਨ੍ਹਾਂ ਨੂੰ ਕਹਦੇ ਕਿ ਜਿਨ੍ਹਾਂ ਦੀਆਂ ਮਾਵਾਂ ਨੇ, ਨਾ ਤੇ ਉਹਨਾਂ ਕੋਲ ਪਹੁੰਚ ਰਿਹਾ। ਤੇ ਟੈਕਸ ਅਸੀਂ ਸਾਰੇ ਹੀ ਦੇ ਰਹੇ ਹਾਂ, ਤੇ ਇਸ ਤਰੀਕੇ ਦੀ ਰਾਜਨੀਤੀ ਕਰਨੀ, Rajvir Jawanda ਦੀ ਮੌਤ ਦੇ ਉੱਪਰ ਇਸ ਤਰੀਕੇ ਦੇ ਸਵਾਲ ਖੜੇ ਕਰਨੇ, ਇੱਕ ਧਰਮ ਨੂੰ ਟਾਰਗੇਟ ਕਰਨਾ ਜਾਂ ਪਸ਼ੂਆਂ ਦੇ ਨਾਮ ਦੇ ਉੱਪਰ ਰਾਜਨੀਤੀ ਕਰਨੀ, ਇਹ ਕਿੱਡੀ ਕੁ ਵਾਜਬ ਗੱਲ ਹੈਗੀ? ਕਿਉਂਕਿ ਕਿਤੇ ਨਾ ਕਿਤੇ ਦੁੱਖ ਸਭ ਨੂੰ ਹੈ, ਲੇਕਿਨ ਇਹ ਜਿਹੜੇ ਉਸ ਤੋਂ ਬਾਅਦ ਚਰਚਾ ਦੇ ਵਿੱਚ ਇਹ ਆ ਗਿਆ ਕਿ ਹੁਣ ਬੁੱਚੜਖਾਨੇ ਖੋਲ੍ਹ ਕੇ ਗਊਆਂ ਨੂੰ ਵੱਢਣਾ ਸ਼ੁਰੂ ਕਰ ਦੋ, ਇਹ ਕਿਤੇ ਨਾ ਕਿਤੇ ਬਹੁਤ ਦੁਖਦਾਈ ਹੈ। ਇਸ ਤਰੀਕੇ ਦੀਆਂ ਗੱਲਾਂ ਕਰਨ ਵਾਲਿਆਂ ਨੂੰ ਵੀ ਸ਼ਾਇਦ ਸੋਚਣਾ ਚਾਹੀਦਾ ਕਿ ਅਸੀਂ ਕਹਿ ਕੀ ਰਹੇ ਹਾਂ। ਜੇਕਰ ਉੱਧਰ ਹਮਦਰਦੀ ਹੈ ਸਾਨੂੰ Rajvir Jawanda ਦੇ ਨਾਲ, ਤੇ ਇੱਧਰ ਵੀ ਹਮਦਰਦੀ ਹੋਣੀ ਚਾਹੀਦੀ ਹੈ। ਅਸੀਂ ਕਦੀ ਯਤਨ ਤੇ ਕੀਤਾ ਨਹੀਂ ਉਹਨਾਂ ਗਾਵਾਂ ਲਈ, ਉਹਨਾਂ ਪਸ਼ੂਆਂ ਲਈ, ਲੇਕਿਨ ਅਸੀਂ ਅੱਜ ਸਵਾਲ ਬਹੁਤ ਵੱਡੇ ਵੱਡੇ ਖੜੇ ਕਰ ਦਿੱਤੇ ਹੈ। ਜ਼ਰੂਰ ਸੋਚਣਯੋਗ ਵਿਸ਼ਾ। ਦੇਖਦੇ ਹਾਂ ਸਰਕਾਰਾਂ ਕਿੰਨੀਆਂ ਕੁ ਸੁਚੇਤ ਹੁੰਦੀਆਂ ਨੇ ਇਸ ਮਾਮਲੇ ਦੇ ਉੱਪਰ ਤੇ ਕੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਦਾ। ਤੁਸੀਂ ਜੁੜੋ ਸਾਡੇ ਨਾਲ, ਤੁਸੀਂ ਦੇਖ ਰਹੇ ਹੋ Ambarsariye Bhau, ਮੈਂ ਦਾਨਿਸ਼ ਗੁਪਤਾ, ਅੰਮ੍ਰਿਤਸਰ।